CA Rakesh Kumar mago ਨੇ ਫਾਸਟਵੇ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਕੇਂਦਰ ਸਰਕਾਰ ਵੱਲੋਂ ਲੋਕਾਂ ਕੋਲੋਂ ਟੈਕਸ ਤਾਂ ਲਿਆ ਜਾ ਰਿਹਾ ਹੈ, ਪਰ ਉਹਨਾਂ ਨੂੰ ਸਹੀ ਸਮੇਂ ਤੇ ਸੁਵਿਧਾਵਾਂ ਨਹੀਂ ਦਿੱਤੀਆਂ ਜਾ ਰਹੀਆਂ, ਕਿਉਂਕਿ ਟੈਕਸ ਭਰਨ ਵਾਲੇ ਲੋਕਾਂ ਲਈ ਪੋਰਟਲ ਸਹੀ ਟਾਈਮ ਤੇ ਨਹੀਂ ਖੋਲ੍ਹਿਆ ਜਾ ਰਿਹਾ, ਜਿਸ ਨਾਲ ਲੋਕਾਂ ਨੂੰ ਤੇ ਪਰੇਸ਼ਾਨੀਆਂ ਆ ਹੀ ਰਹੀਆਂ ਹਨ ਅਤੇ ਰਿਟਰਨ ਭਰਨ ਵਾਲੇ ਵੀ ਪਰੇਸ਼ਾਨ ਹੋ ਰਹੇ ਹਨ। ਐਸੇ ਸੰਬੰਧ ਵਿੱਚ ਹੁਣ ਕੇਂਦਰ ਸਰਕਾਰ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਕਿ ਜਿਨ੍ਹਾਂ ਲੋਕਾਂ ਨੇ ਆਡਿਟ ਕਰਵਾਉਣੇ ਹਨ, ਉਹ ਇੱਕ ਮਹੀਨਾ ਬਾਅਦ ਕਰਵਾ ਸਕਦੇ ਹਨ, ਕਿਉਂਕਿ ਆਡਿਟ ਦੀ ਤਰੀਕ ਇੱਕ ਮਹੀਨਾ ਵਧਾ ਦਿੱਤੀ ਗਈ ਹੈ। ਗੱਲਬਾਤ ਕਰਦਿਆਂ ਹੋਰ ਕੀ ਜਾਣਕਾਰੀ ਦਿੱਤੀ CA Rakesh Kumar mago ਨੇ, ਦੇਖੋ ਪੂਰੀ ਖਬਰ।
ਸਰਕਾਰ ਨੇ ਇਸ ਵਾਰ ਡੇਟ ਵਧਾਈ ਹੈ। 30 ਸਤੰਬਰ ਡਿਊ ਡੇਟ ਸੀ ਆਡਿਟਡ ਰਿਟਰਨ ਦੀ, ਉਹ ਉਹਨਾਂ ਨੇ 31 ਅਕਤੂਬਰ ਕੀਤੀ ਹੈ। ਪਰ ਇਹਦੇ ਨਾਲ ਜਿਹੜੀਆਂ ਰਿਟਰਨਾਂ ਫਾਈਲ ਕਰਨ ਦੀਆਂ ਡੇਟ 31 ਅਕਤੂਬਰ ਸੀ, ਉਹਨੂੰ ਉਹਨਾਂ ਨੇ 30 ਨਵੰਬਰ ਨਹੀਂ ਕੀਤਾ। ਇਹ ਵੀ ਡੇਟ 30 ਸਤੰਬਰ ਤੋਂ 31 ਅਕਤੂਬਰ ਵਧਾਉਣ ਵਾਸਤੇ ਸਾਨੂੰ ਬਹੁਤ ਸਾਡੀਆਂ ਡਿਫਰੈਂਟ ਡਿਫਰੈਂਟ ਐਸੋਸੀਏਸ਼ਨਸ, ਕੋਈ different different bar associations, different different advocates association bodies ਨੇ ਅਲੱਗ-ਅਲੱਗ ਹਾਈ ਕੋਰਟਸ ਦੇ ਵਿੱਚ ਰਿਟਾਂ ਫਾਈਲ ਕੀਤੀਆਂ। ਸਰਕਾਰ ਆਪਣੇ ਲੈਵਲ ਤੇ ਨਹੀਂ ਸਮਝਦੀ ਪਈ ਸੀ ਔਰ ਅੰਨੀ ਸਟਬਰਨ ਐਟੀਟਿਊਡ ਸਰਕਾਰ ਦਾ, ਉਹ ਵਧੀਆ ਨਹੀਂ ਹੋਗਾ। ਇਹ CBDT ਦੇ ਜਿਹੜੇ ਆਫੀਸਰਸ, ਉਹਨਾਂ ਦੀ ਬੜੀ ਹਾਈ ਹੈਡਡਨੈਸ ਸੀ। ਉਹਨਾਂ ਨੇ ਜਦ ਕਿ ਆਪਣਾ ਪੋਰਟਲ 25 ਜੁਲਾਈ ਤੱਕ ਉਹ ਅਮੈਂਡ ਕਰਦੇ ਰਹੇ ਔਰ ਸਾਡੇ ਲੋਕਾਂ ਨੂੰ ਰਿਟਰਨ ਫਾਈਲ ਕਰਨ ਦਾ ਪਲੇਟਫਾਰਮ ਨਹੀਂ ਦਿੱਤਾ। ਔਰ ਸਭ ਤੋਂ ਵੱਡੀ ਚੀਜ਼ ਹੈ, ਸਰਕਾਰ ਦੀਆਂ ਬੇਸਿਕਲੀ ਦੋ ਡੇਟਾਂ ਹੁੰਦੀਆਂ, ਇੱਕ ਨਾਨ ਆਡਿਟਡ ਰਿਟਰਨ ਫਾਈਲ ਕਰਨ ਵਾਸਤੇ ਉਹ ਹੁੰਦੀ 31 ਜੁਲਾਈ ਔਰ ਆਡਿਟਡ ਰਿਟਰਨ ਫਾਈਲ ਕਰਨ ਵਾਸਤੇ 30 ਸਤੰਬਰ ਹੁੰਦੀ ਹੈ। ਐਰਕੀ ਕੀ ਪੋਜੀਸ਼ਨ ਸੀ ਕਿ ਗਵਰਨਮੈਂਟ ਨੇ ਉਹ 31 ਜੁਲਾਈ ਦੀ ਡੇਟ ਡੇਢ ਦੋ ਮਹੀਨੇ ਪਹਿਲਾਂ ਹੀ ਉਹ 15 ਸਤੰਬਰ ਕਰ ਦਿੱਤੀ। ਉਹਦੇ ਨਾਲ ਕੀ ਹੋਇਆ ਕਿ ਅਸੀਂ ਜੁਲਾਈ ਤੱਕ ਫ੍ਰੀ ਬੈਠੇ ਰਹੇ, ਕੋਈ ਖਾਸ ਕੰਮ ਨਹੀਂ ਸੀ, ਕੋਈ ਨਾਰਮਲ ਵਰਕ ਹੀ ਕਰਦੇ ਰਹੇ ਔਰ ਅਸੀਂ 15 ਸਤੰਬਰ ਤੱਕ ਬਹੁਤ ਬਿਜ਼ੀ ਹੋਏ। ਫਿਰ ਉਹਨਾਂ ਨੇ ਇੱਕ ਰਿਕੁਐਸਟ ਕਾਰਨ ਫਿਰ ਇੱਕ ਦਿਨ ਵਾਸਤੇ ਐਕਸਟੈਂਡ ਕਰਤੀ, ਜਿਸ ਦਿਨ ਦੇਸ਼ ਚੋਂ 23 ਲੱਖ ਰਿਟਰਨਾਂ ਗਈਆਂ, ਨਹੀਂ ਤੇ ਉਹ ਸਾਰਿਆਂ ਨੂੰ ਪੈਨਲਟੀ ਲੱਗਣੀ ਸੀ ਜਿਹੜੇ ਬੰਦਿਆਂ ਨੇ ਲੇਟ ਫਾਈਲ ਕੀਤੀ ਆ। ਔਰ ਇਹਦਾ ਕੀ ਹੈ, ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਰਿਕੁਐਸਟ ਕਰਦੇ ਰਹੇ ਕਿ ਤੁਸੀਂ ਆਡਿਟਡ ਦੀ ਰਿਟਰਨਾਂ ਵੀ ਡੇਢ ਮਹੀਨਾ ਵਧਾਓ, ਕਿਉਂਕਿ ਜੇ ਤੁਸੀਂ ਨਾਨ ਆਡਿਟਡ ਦੀ ਰਿਟਰਨ ਇੰਨੀ ਵਧਾਈ ਹੈ ਤੇ ਆਡਿਟ ਵਾਲੀ ਵੀ ਰਿਟਰਨ ਵਧਾਓ। ਇਹ ਸੁਣਨ ਨੂੰ ਤਿਆਰ ਨਹੀਂ ਸੀ। ਇਹਨਾਂ ਨੇ ਆਹ ਦੇਖੋ, 15 ਸਤੰਬਰ ਤੋਂ ਲੈ ਕੇ ਇਹ ਕੱਲ੍ਹ ਸ਼ਾਮ ਨੂੰ 25 ਨੂੰ ਸਾਰੀ ਜਦੋਜਹਿਦ ਬਾਅਦ, ਕਿਉਂਕਿ ਦੋ ਹਾਈ ਕੋਰਟਸ ਨੇ ਇਹਨਾਂ ਦੇ ਅਗੇਂਸਟ ਵਰਡਿਕਟ ਦੇਤੀ, ਇੱਕ ਰਾਜਸਥਾਨ ਹਾਈ ਕੋਰਟ ਨੇ, ਇੱਕ ਕਰਨਾਟਕਾ ਹਾਈ ਕੋਰਟ ਨੇ। ਦਿੱਲੀ ਹਾਈ ਕੋਰਟ 'ਚ ਇਹਨਾਂ ਨੇ ਪ੍ਰੋਮਿਸ ਕੀਤਾ ਸੀ ਕਿ ਅੱਜ ਅਸੀਂ ਰਿਪਲਾਈ ਫਾਈਲ ਕਰਾਂਗੇ, ਅੱਜ ਅਸੀਂ ਕੁਝ ਕਰਾਂਗੇ। ਇਸ ਤਰ੍ਹਾਂ ਡਿਫਰੈਂਟ ਡਿਫਰੈਂਟ ਹਾਈ ਕੋਰਟਸ ਦੇ ਵਿੱਚ, ਪੰਜਾਬ ਹਰਿਆਣਾ ਹਾਈ ਕੋਰਟ 'ਚ ਵੀ ਕੇਸ ਫਾਈਲਡ ਹੈ। ਇਹਨਾਂ ਨੇ ਉਸ ਕਾਰਨ ਰਾਤੀ ਨੋਟੀਫਿਕੇਸ਼ਨ ਕੱਢਿਆ ਕਿ ਅਸੀਂ ਡੇਟ ਐਕਸਟੈਂਡ ਕਰ ਦਿੱਤੀ ਹੈ 30 ਸਤੰਬਰ ਤੋਂ 31 ਅਕਤੂਬਰ। ਇਹ ਡੇਟ ਇਸ ਤਰ੍ਹਾਂ ਐਕਸਟੈਂਡ ਕਰ ਰਹੇ ਹੈ ਕਿ ਜਿਸ ਤਰ੍ਹਾਂ ਇਹ ਨਾ ਪ੍ਰੋਫੈਸ਼ਨਲਸ ਵਾਸਤੇ ਉਹ ਬਹੁਤ ਵੱਡਾ ਅਹਿਸਾਨ ਕਰਦੇ ਪਏ, ਲੋਕਾਂ ਵਾਸਤੇ ਬਹੁਤ ਅਹਿਸਾਨ ਕਰਦੇ। ਜਿਸ ਸਰਕਾਰ ਨੇ ਪੈਸੇ ਲੈਣੇ ਹੁੰਦੇ, ਕਰੋੜਾਂ ਰੁਪਏ ਦੀ ਡਾਇਰੈਕਟ ਟੈਕਸ ਕਲੈਕਸ਼ਨ ਹੈ, ਉਹਨਾਂ ਨੂੰ ਆਪਣਾ ਪਲੇਟਫਾਰਮ ਠੀਕ ਰੱਖਣਾ ਚਾਹੀਦਾ। ਅਸੀਂ ਪਹਿਲੋਂ ਸਾਡੇ ਕੋਲ 2 ਮਹੀਨੇ ਹੁੰਦੇ ਸੀ ਆਡਿਟ ਕਰਨ ਵਾਸਤੇ, ਹੁਣ ਕਿਸ ਤਰ੍ਹਾਂ ਐਕਸਪੈਕਟ ਕਰ ਸਕਦੇ ਆ? 36 ਲੱਖ ਰਿਟਰਨਾਂ ਜਾਣੀਆਂ, ਅਸੀਂ ਉਹ 15 ਦਿਨਾਂ ਦੇ ਵਿੱਚ ਕੰਪਲੀਟ ਕਰ ਲਈਏ। ਅਸੀਂ ਲੋਕ ਰਾਤੀ ਕੰਮ ਕਰਦੇ ਰਹੇ। ਇਹ ਆਪਣੀ ਫਿਗਰਸ ਹਾਈ ਕੋਰਟ 'ਚ ਜਵਾਬ ਦਿੰਦੇ ਆ ਜੀ, ਇਹ ਦੇਖੋ ਜੀ, ਸਾਡੇ ਕੋਲ 64 ਲੱਖ ਰਿਟਰਨਾਂ ਚੱਲੀਆਂ, ਪਰ ਇਹ ਟਾਈਮਿੰਗ ਨਹੀਂ ਦੱਸਦੇ ਕਿ ਰਾਤੀ 1 ਵਜੇ ਗਈ ਹੈ, ਰਾਤੀ 2 ਵਜੇ ਗਈ ਹੈ, ਰਾਤੀ 11 ਵਜੇ ਗਈ ਹੈ। ਇਹਨਾਂ ਦੇ ਆਫਿਸਿਸ 10 ਤੋਂ 5 ਜਾਂ 10 ਤੋਂ 5:30 ਤੱਕ, 9 ਤੋਂ 5:30 ਤੱਕ ਕੰਮ ਕਰਦੇ ਆ, ਉਹ ਬੰਦ ਹੋ ਜਾਂਦੇ ਆ। ਸਾਡੇ ਆਫਿਸ ਖੁੱਲ੍ਹਦੇ ਰਹਿਣ, ਰਾਤ ਤੱਕ ਚੱਲਦੇ ਰਹਿਣ, ਕਿਸ ਤਰ੍ਹਾਂ ਕਰ ਸਕਦੇ ਆ? ਇਹਦਾ ਇੰਨਾ ਪ੍ਰੈਸ਼ਰ ਸੀ, ਸਾਡੇ ਲੋਕਾਂ ਦੀਆਂ ਸਿਹਤਾਂ ਖਰਾਬ ਹੋ ਗਈਆਂ। ਸਾਡੇ ਕੁਝ ਬ੍ਰਦਰਸ ਜਿਹੜੇ ਹੈ, ਪ੍ਰੋਫੈਸ਼ਨਲ ਬ੍ਰਦਰਸ, ਸੂਰਤ ਦੇ ਵਿੱਚ ਉਹ ਹਾਰਟ ਅਟੈਕ ਨਾਲ ਕੋਈ ਡੈਥ ਹੋ ਗਈ। ਅਸੀਂ ਵੀ ਦੇਖੋ, ਅਸੀਂ ਇੰਡੀਅਨ ਆਰਮੀ ਦੀ ਬਹੁਤ ਰਿਸਪੈਕਟ ਕਰਨੇ ਆ, ਉਹਨਾਂ ਦਾ ਅਸੀਂ ਕਹਿੰਦੇ ਨਾ ਵੀ ਆਰ ਥੈਂਕਫੁਲ, ਸਾਨੂੰ ਸੇਵ ਕਰਦੇ ਆ, ਲੇਕਿਨ ਅਸੀਂ ਵੀ ਸਰਕਾਰ ਦੀ ਇੱਕ ਫਾਈਨੈਂਸ਼ੀਅਲ ਆਰਮੀ ਹੈ। ਅਸੀਂ ਵੀ ਉਹਨਾਂ ਨੂੰ ਇੰਨਾ ਰੈਵਨਿਊ ਇਕੱਠਾ ਕਰਕੇ ਦਿੰਦੇ ਪਏ ਹਾਂ, ਹੈਲਪ ਕਰ ਰਹੇ ਹਾਂ ਉਹਦੇ ਵਿੱਚ। ਅਸੀਂ ਵੀ ਨੈਸ਼ਨਲ ਬਿਲਡਿੰਗ ਦੇ ਵਿੱਚ ਇੱਕ ਹਿੱਸੇਦਾਰ ਹੈ, ਲੇਕਿਨ ਜਿਸ ਹਿਸਾਬ ਨਾਲ ਸਰਕਾਰ ਟ੍ਰੀਟਮੈਂਟ ਕਰਦੀ ਪਈ ਹੈ ਔਰ ਦਿੰਦੀ ਪਈ ਹੈ, ਉਹ ਵੀ ਆਪਣੀ ਗਲਤੀਆਂ ਨੂੰ ਛੁਪਾਉਣ ਵਾਸਤੇ। ਜੇ ਸਰਕਾਰ ਦਾ ਪਲੇਟਫਾਰਮ 1 ਅਪ੍ਰੈਲ ਨੂੰ ਰੈਡੀ ਹੋ ਜਾਵੇ ਤੇ ਫਿਰ ਸਾਨੂੰ ਲੋਕਾਂ ਨੂੰ ਕੀ ਜ਼ਰੂਰਤ ਹੈ ਅਸੀਂ ਡਿਲੇ ਕਰੀਏ, ਡੇਟ ਅਸੀਂ ਇਹਨਾਂ ਨੂੰ ਰਿਕੁਐਸਟ ਕਰੀਏ ਕਿ ਰਿਟਰਨਾਂ ਦੀ ਡੇਟ ਵਧਾਓ। ਅਸੀਂ ਜਦੋਂ ਇਹਨਾਂ ਨੇ ਐਤਕੀ 15 ਸਤੰਬਰ ਕੀਤੀ, ਅਸੀਂ ਕਦੇ ਵੀ ਕਿਸੇ ਨੇ ਇਹਨਾਂ ਨੂੰ ਰਿਕੁਐਸਟ ਨਹੀਂ ਕੀਤੀ। ਕੋਈ ਇਹਨਾਂ ਦਾ ਪੋਰਟਲ ਰੈਡੀ ਨਹੀਂ ਸੀ, ਇਹਨਾਂ ਦੇ ਸੌਫਟਵੇਅਰ ਰੈਡੀ ਨਹੀਂ ਸੀ, ਉਹਦੇ ਕਾਰਨ ਇਹਨਾਂ ਡੇਟ ਐਕਸਟੈਂਡ ਕੀਤੀ। ਪਰ ਅੱਗੇ ਇਹਨਾਂ ਨੂੰ ਐਕਸਟੈਂਡ ਕਰ ਦੇਣੀ ਚਾਹੀਦੀ ਸੀ ਗ੍ਰੇਸਫੁਲੀ, ਉਹ ਇਹਨਾਂ ਨੇ ਨਹੀਂ ਕੀਤੀ। ਸਾਡੇ ਲੋਕਾਂ ਦੀ ਬਾਡੀਜ਼ ਨੂੰ ਮੇਰਾ ਖਿਆਲ 15 ਹਾਈ ਕੋਰਟ ਦੇ ਵਿੱਚ ਕੇਸ ਫਾਈਲ ਹੋਇਆ ਸੀ। ਇਹ ਮਜਬੂਰੀ ਨਾਲ ਹਾਈ ਕੋਰਟ ਦੇ ਡਾਇਰੈਕਸ਼ਨਸ ਬਾਅਦ ਇਹਨਾਂ ਨੇ ਕੀਤੀ ਹੈ। ਅੱਜ ਵੀ ਉਹ 'ਚ ਇੱਕ ਖੇਲਾ ਖੇਲ ਗਏ ਹੈ ਕਿ ਇਹਨਾਂ ਨੇ date of filing of the return ਉਹ ਨਹੀਂ ਐਕਸਟੈਂਡ ਕੀਤੀ, ਉਹ 31 ਅਕਤੂਬਰ ਹੀ ਰਹਿਣ ਦਿੱਤੀ ਹੈ। ਦੇਖੋ, ਉਹਦੇ 'ਚ ਵੀ ਆਏਗਾ, ਇਹਦਾ ਮਤਲਬ ਸਰਕਾਰ ਦਾ ਐਟੀਟਿਊਡ ਹੈਗਾ ਕਿ ਲੋਕਾਂ ਨੂੰ ਪੈਨਲਟੀਆਂ ਲਾਈਆਂ ਜਾਣ। ਅੱਜ ਟੈਕਸ ਪੇਅਰਸ ਨੂੰ ਸਰਕਾਰ ਕੋਈ ਸੈਪਰੇਟ ਕੁਝ ਨਹੀਂ ਦਿੰਦੀ ਪਈ। ਮੇਰੇ ਕੋਲ ਕੋਈ ਰੀਜ਼ਨ ਮੈਨੂੰ ਹੋਵੇ ਨਾ, ਮੈਨੂੰ ਰੇਲਵੇ 'ਚ ਕੰਸੈਸ਼ਨ ਹੈ, ਮੈਨੂੰ ਜੀ ਹਸਪੀਟਲ 'ਚ ਕੰਸੈਸ਼ਨ ਹੈ। ਜਿਹੜਾ ਟੈਕਸ ਪੇਅਰ ਹੈ ਉਹ ਕੋਈ ਸਰਕਾਰੀ ਹਸਪਤਾਲ ਨਹੀਂ ਜਾਂਦਾ, ਉਹਨਾਂ ਦੇ ਬੱਚੇ ਕੋਈ ਸਰਕਾਰੀ ਸਕੂਲਾਂ 'ਚ ਨਹੀਂ ਪੜ੍ਹਦੇ, ਉਹਨਾਂ ਨੂੰ ਕੋਈ ਫ੍ਰੀਬੀਜ਼ 300 ਯੂਨਿਟ ਨਹੀਂ ਮਿਲਦਾ। ਉਹਨਾਂ ਨੂੰ ਮਿਲਦਾ ਕੀ ਹੈ? ਜੇ ਉਹ ਤੁਹਾਨੂੰ ਦੇ ਰਹੇ ਹੈ ਤੇ ਤੁਸੀਂ ਕੋਈ ਗ੍ਰੇਸਫੁਲੀ ਉਹਨਾਂ ਕੋਲ ਪੈਸੇ ਲਵੋ, ਉਹਨਾਂ ਦੀ ਵੀ ਰਿਸਪੈਕਟ ਕਰੋ, ਜਾਂ ਤੇ ਕੋਈ ਸਿਸਟਮ ਬਣਾਓ ਕਿ ਜਿਹੜਾ ਟੈਕਸ ਪੇਅਰ ਹੈ ਉਹਨੂੰ ਗਵਰਨਮੈਂਟ ਅੰਨੀ ਫੈਸਿਲਿਟੀ ਦੇਗੀ, ਉਹਨੂੰ ਕੋਈ ਪੈਨਸ਼ਨ ਦੇਗੀ। ਇਹੋ ਜਿਹਾ ਤਾਂ ਕੋਈ ਸਿਸਟਮ ਹੀ ਨਹੀਂਗਾ। ਇਹ ਆਪਣੇ ਪੋਲੀਟੀਕਲ ਏਜੰਡੇ ਚਲਾਉਂਦੇ ਰਹਿੰਦੇ ਆ ਔਰ ਅੰਨੀ ਕੁ ਜਿੱਦ ਐਤਕੀ ਮੈਂ ਵੀ ਆਪਣੇ ਪ੍ਰੋਫੈਸ਼ਨਲ ਕੈਰੀਅਰ 'ਚ ਇਸ ਤਰ੍ਹਾਂ ਨਹੀਂ ਦੇਖੀ ਸੀ ਜਿਹੋ ਜਿਹੀ ਜਿੱਦਾਂ ਕਰਨ ਲੱਗ ਪਿਆ। ਇਹ ਕੰਟਰੀ ਵਾਸਤੇ ਬਿਹਤਰੀ ਨਹੀਂ ਹੈ। ਅਸੀਂ ਕਨਫਰੰਟੇਸ਼ਨ ਨਹੀਂ ਚਾਹੁੰਦੇ। ਅਸੀਂ ਚਾਹੁੰਦੇ ਹਾਂ ਸਰਕਾਰ ਦੇ ਨਾਲ ਕੰਧੇ ਨਾਲ ਕੰਧਾ ਚਲਾ ਕੇ ਅਸੀਂ ਨੈਸ਼ਨਲ ਬਿਲਡਿੰਗ ਵਾਸਤੇ ਕੰਮ ਕਰੀਏ, ਪਰ ਇਹ ਐਟੀਟਿਊਡ ਆਪਣਾ ਠੀਕ ਕਰਨ ਕਿ 2-2 ਮਹੀਨੇ ਜੇ ਪਹਿਲੋਂ ਵਧਾ ਰਿਹਾ, ਇਹਨਾਂ ਦਾ ਪਲੇਟਫਾਰਮ ਰੈਡੀ ਹੋਏਗਾ, ਅਸੀਂ ਵੀ ਕਰੀ ਜਾਵਾਂਗੇ। ਸਾਨੂੰ 2 ਮਹੀਨੇ ਦਾ ਟਾਈਮ ਦਿੰਦੇ, ਅਸੀਂ ਕੰਫਰਟੇਬਲੀ ਆਡਿਟ ਕਰ ਦਿੰਦੇ, ਅਸੀਂ ਰਿਕੁਐਸਟ ਹੀ ਨਹੀਂ ਕਰਦੇ। ਇਹਨਾਂ ਨੇ ਦੇਸ਼ ਦੇ ਹਾਲਾਤ ਨਹੀਂ ਦੇਖੇ। ਅੱਧਾ ਦੇਸ਼ ਜਿਹੜਾ ਨਾ ਫਲੱਡ ਦੇ ਵਿੱਚ ਫਸਿਆ ਹੈ ਔਰ ਲੋਕਾਂ ਕੋਲ ਉਹਨਾਂ ਵਾਸਤੇ ਐਸ ਪ੍ਰਾਇਓਰਟੀ ਆਪਣੀ ਹੋਰ ਹੈ। ਸਿਰਫ ਇਹੋ ਹੀ ਨਹੀਂ ਹੈਗਾ ਸੀ ਕਿ ਰਿਟਰਨਾਂ ਫਾਈਲ ਕਰਨੀ ਹੈ। ਬੰਦਾ ਗ੍ਰੇਸਫੁਲੀ ਆਪੇ ਹੀ ਐਕਸਟੈਂਡ ਕਰ ਦਿੰਦਾ, it would have been very much accepted.
ਲੇਕਿਨ ਜਿਹੜਾ ਇਹਨਾਂ ਨੇ ਕੀਤਾ ਨਹੀਂ, ਇਹ ਮਜਬੂਰੀ ਨਾਲ ਹੀ ਸਮਝ ਲਓ, ਹਾਈ ਕੋਰਟ ਦੀ ਡਾਇਰੈਕਸ਼ਨਸ ਨਾਲ ਕੀਤਾ ਹੈ। ਅਸੀਂ ਉਹਨਾਂ ਦੇ ਬਹੁਤ ਸ਼ੁਕਰਗੁਜ਼ਾਰ ਹਾਂ। ਸਾਡੀਆਂ ਜਿਹੜੀਆਂ CA bodies ਹੈਗੀਆਂ, ਡਿਫਰੈਂਟ ਡਿਫਰੈਂਟ ਐਸੋਸੀਏਸ਼ਨ ਸੀਆਂ ਸ਼ਹਿਰਾਂ ਦੀਆਂ, ਉਹਨਾਂ ਦੀ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਜਿਨ੍ਹਾਂ ਨੇ ਸਾਡਾ ਬੋਝ ਇਸ ਲਈ ਘਟਵਾਤਾ ਹੈ ਕਿ ਜਿਹੜੀ ਸਾਡੀ ਡੇਟ ਐਕਸਟੈਂਡ ਕਰ ਦਿੱਤੀ ਹੈ 31 ਅਕਤੂਬਰ ਤੱਕ, ਉਹਨਾਂ ਦੇ ਜ਼ੋਰ ਕਾਰਨ ਹੋਈ ਹੈ, ਸਰਕਾਰ ਦਾ ਮਨ ਨਹੀਂ ਸੀ। ਮੈਂ ਇਹੋ ਹੀ ਸ਼ਬਦਾਂ ਦੇ ਨਾਲ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਆਡਿਟ ਜਿਹੜੀ ਹੈ, ਇਹ ਐਕਸਟੈਂਡ ਕੀਤੀ ਹੈ ਸਰਕਾਰ ਨੇ, ਸੁਓ ਮੋਟੋ ਆਪਣੇ ਵੱਲੋਂ ਨਹੀਂ ਕੀਤੀ, ਇਹ ਪ੍ਰੈਸ਼ਰ 'ਚ ਕੀਤੀ ਹੈ ਸਰਕਾਰੀ, ਇਹ ਗਵਰਨਮੈਂਟ ਕਹਿੰਦਾ ਹਾਈ ਕੋਰਟ ਦੇ ਹੁਕਮਾਂ ਦੇ ਅਨੁਸਾਰ ਕੀਤੀ ਹੈ। ਸਾਨੂੰ ਤਾਂ ਇੱਥੋਂ ਤੱਕ ਸੁਣਨ ਆਇਆ ਸੀ, ਵਿੱਚ ਇਹ ਕਹਿ ਰਹੇ ਸੀ ਅਸੀਂ ਹਾਈ ਕੋਰਟ ਦੇ ਆਰਡਰ ਦੇ ਅਗੇਂਸਟ ਸੁਪਰੀਮ ਕੋਰਟ ਜਾਣਾ ਹੈ। ਠੀਕ ਹੈ, ਤੁਹਾਡਾ ਪ੍ਰੈਰੋਗੇਟਿਵ ਹੈ। ਅੰਨੇ ਗਲਿਚ ਸੀ, ਐਰਕੀ ਸਾਲ ਪਹਿਲਾ ਹੋਣਾ ਹੈ ਕਿ ਜਦੀ 15 ਸਤੰਬਰ ਦੀ ਡਿਊ ਡੇਟ ਐਡਵਾਂਸ ਟੈਕਸ ਸੀ, ਲੋਕੀ ਐਡਵਾਂਸ ਟੈਕਸ ਹੀ ਨਹੀਂ ਭਰ ਸਕੇ, ਕੋਈ ਇਹਨਾਂ ਦਾ ਪੋਰਟਲ ਨਹੀਂ ਚੱਲਦਾ ਪਿਆ ਸੀ। ਅਸੀਂ ਲੋਕ ਟੈਕਸ ਭਰਨ ਵਾਸਤੇ UPI ਦਾ ਸਾਨੂੰ ਇਸਤੇਮਾਲ ਕਰਨਾ ਪਿਆ, ਨਹੀਂ ਤੇ ਲੋਕਾਂ ਦਾ ਕੀ ਹੁੰਦਾ ਸੀ ਕਿ ਅਸੀਂ ਉਹਨਾਂ ਨੂੰ ਚਲਾਨ ਦੇਣਾ, ਉਹਨਾਂ ਨੇ ਥਰੂ ਬੈਂਕ, ਨੈਟ ਬੈਂਕਿੰਗ ਜਾਂ ਉਹਦੇ ਥਰੂ ਪੇਮੈਂਟ ਕਰ ਦੇਣੀ। ਐਰਕੀ ਲੋਕਾਂ ਦੇ ਟੈਕਸ ਨਹੀਂ ਭਰ ਚੁੱਕੇ, ਇਹਨਾਂ ਨੂੰ ਉਹ ਚੀਜ਼ਾਂ ਦਾ ਵੀ ਲੱਖਾਂ ਰੁਪਇਆਂ 'ਚ ਵਿਆਜ ਮਿਲਣਾ ਹੈ। ਪਤਾ ਨਹੀਂ ਸਰਕਾਰ ਦਾ ਕੀ ਐਟੀਟਿਊਡ ਹੋ ਗਿਆ, ਆਪਣੀ ਗਲਤੀ ਨਹੀਂ ਐਕਸੈਪਟ ਕਰਦੀ। ਇਸ ਤਰ੍ਹਾਂ ਹਾਈ ਹੈਡਡਨੈਸ ਜਿਹੜੀ ਹੈ ਵਧੀਆ ਨਹੀਂ ਹੈਗੀ। ਸਰਕਾਰ ਦੇ ਜਿਹੜੇ ਬੰਦੇ ਆਪਣੇ ਥੱਲੇ ਬਸ਼ਿੰਦੇ ਆ, ਜਾਂ ਤਾਂ ਉਹਨਾਂ ਨੂੰ ਠੀਕ ਕਰਨ ਤੇ ਜਾਂ ਆਪਣਾ ਐਟੀਟਿਊਡ ਠੀਕ ਕਰਨ। ਫਾਈਨਾਂਸ ਮਿਨਿਸਟਰ ਜੀ ਉਧਰੋਂ ਤਾਂ ਬੜੀ ਵਿਆਖਿਆ ਕਰਦੇ ਪਏ ਜੀ, GST ਅਸੀਂ ਇਹ ਦੇ ਦਿੱਤਾ ਹੈ, GST ਅਸੀਂ ਇਹ ਦੇ ਦਿੱਤਾ ਹੈ। ਉਹਦਾ ਫਾਇਦਾ ਕੀ ਹੈ ਜੇ ਅਸੀਂ ਬਾਕੀ ਪਬਲਿਕ ਨੂੰ ਨਹੀਂ ਕੁਝ ਦੇ ਸਕਦੇ? ਜਿਹੜੇ ਟੈਕਸ ਪੇਅਰਸ ਹੈ, ਤੁਹਾਡੀ ਵੀ ਉਹ ਫਾਈਨੈਂਸ਼ੀਅਲ ਹੈਲਪ ਕਰਦੇ ਆ ਜਾਂ ਨੈਸ਼ਨਲ ਬਿਲਡਿੰਗ 'ਚ ਹੈਲਪ ਕਰਦੇ ਆ, ਉਹਨਾਂ ਦਾ ਤੁਸੀਂ ਦੇਖੋ, ਉਹਨਾਂ ਦਾ ਵੀ ਖਿਆਲ ਰੱਖੋ। ਇਹਨਾਂ ਸ਼ਬਦਾਂ ਦੇ ਨਾਲ ਸਰ ਮੈਂ ਕੰਕਲੂਡ ਕਰਨਾ, that is there.